ਅੱਜ ਤੱਕ Gopi Longia ਦੀ ਅਸਲੀ ਭੈਣ ਦਾ ਕਿਸੇ ਨੂੰ ਨਹੀਂ ਪਤਾ। ਆਜੋ ਅੱਜ ਤੁਹਾਨੂੰ ਲੈ ਕੇ ਚੱਲਦੇ ਆ ਉਹਨਾਂ ਦੇ ਕੋਲ ਤੇ ਦਵਾਂਗੇ ਸਰਪ੍ਰਾਈਜ਼ ਜਾ ਕੇ। ਤੇ ਮੈਂ ਹਸਬੰਡ ਨੂੰ ਬੋਲਿਆ ਰੈਡੀ ਆ ਜੀ? ਕਹਿੰਦੇ ਬਿਲਕੁਲ ਤਿਆਰ। ਇਹ ਪੰਜਾਬ ਦਾ ਪਰਨਾ ਦਿਖਾਵੇ ਲਈ ਨਹੀਂ ਲਿਆ, ਇਹਦੇ ਨਾਲ ਬਹੁਤ ਪਿਆਰ ਆ। ਤੇ ਅਸੀਂ ਸਾਰੇ ਬੈਠ ਕੇ ਗੱਡੀ ਦੇ ਵਿੱਚ ਤੇ ਚਲੋ ਚੱਲਦੇ ਆ ਅੱਜ ਦੀਦੀ ਦੇ ਕੋਲ ਬਟਾਲੇ। ਤੇ ਅਸੀਂ ਉਹਨਾਂ ਨੂੰ ਬਿਲਕੁਲ ਨਹੀਂ ਦੱਸਿਆ ਹੈਗਾ ਕਿ ਅਸੀਂ ਤੁਹਾਡੇ ਕੋਲ ਆਣਾ, ਉਹਨਾਂ ਨੂੰ ਸਿਰਫ ਅਸੀਂ ਜਾ ਕੇ ਸਰਪ੍ਰਾਈਜ਼ ਦੇਣਾ। ਤੇ ਅਸੀਂ ਪਹੁੰਚ ਗਏ ਹਾਂ ਟਾਂਡੇ। ਬਟਾਲਾ ਹਲੇ ਦੂਰ ਆ, ਮੈਂ ਕਿਹਾ ਚਲੋ ਆਪਣੀ ਵੀਡੀਓ ਬਣਾ ਲਈਏ ਗੱਡੀ ਦੇ ਵਿੱਚ ਇੱਕ ਬੈਠੇ ਬੈਠੇ। ਮੰਨਤ ਦੇ ਸਾਈਨ ਦੇਖੋ ਇੱਧਰ। ਟਾਂਡੇ ਤੋਂ ਬਾਅਦ ਜਿਹੜੀ ਸ੍ਰੀ ਹਰਗੋਬਿੰਦਪੁਰ ਨੂੰ ਸੜਕ ਜਾਂਦੀ ਪਈ ਆ, ਉਹ ਸਾਰੀ ਸੜਕ ਦਾ ਇੰਨਾ ਕੁ ਬੁਰਾ ਹਾਲ ਆ ਨਾ, ਥਾਂ ਥਾਂ ਤੋਂ ਟੁੱਟੀ ਪਈ ਆ। ਇੰਨੇ ਨੂੰ ਹਸਬੰਡ ਦੇ ਦਿਮਾਗ ਦੇ ਵਿੱਚ ਗੱਲ ਆਈ ਆ ਕਿ ਅਸੀਂ ਚੱਲੇ ਤਾਂ ਹੈਗੇ, ਜੇ ਸਾਨੂੰ ਅੱਗੇ ਕੋਈ ਨਾ ਮਿਲਿਆ ਫੇਰ। ਤੇ ਹਸਬੰਡ ਨੇ ਲਾ ਲਿਆ ਆਪਣੀ ਭੈਣ ਨੂੰ ਫੋਨ ਥੋੜੀ ਜਿਹੀ ਜਾਣਕਾਰੀ ਲੈਣ ਲਈ। ਗੱਲਾਂ ਨੂੰ ਗੋਲ-ਮੋਲ ਘੁਮਾ ਕੇ ਉਹਨਾਂ ਨੇ ਇਹ ਪਤਾ ਕਰ ਲਿਆ ਕਿ ਸਾਰੇ ਜਣੇ ਘਰ ਹੀ ਆ ਅੱਜ। ਪਰ ਅਸੀਂ ਉਹਨਾਂ ਨੂੰ ਮਾੜੀ ਜਿਹੀ ਵੀ ਬਿਲਕ ਨਹੀਂ ਲੱਗਣ ਦਿੱਤੀ ਹੈਗੀ ਕਿ ਅਸੀਂ ਤੁਹਾਡੇ ਕੋਲ ਆਂਦੇ ਪਏ ਆ। ਮੈਂ ਕਿਹਾ ਉਹੀ ਗੱਲ ਨਾ ਹੋਵੇ ਨਾ, ਪਤਾ ਕਰ ਲਈਏ ਇੱਕ ਵਾਰ ਕਿ ਅੱਗੇ ਜਾ ਕੇ ਸਾਨੂੰ ਹੀ ਸਰਪ੍ਰਾਈਜ਼ ਮਿਲ ਜਾਵੇ ਕਿ ਕੋਈ ਘਰ ਹੀ ਨਹੀਂ ਹੈਗਾ। ਤੇ ਅਸੀਂ ਪਹੁੰਚ ਚੱਲੇ ਹਾਂ ਬਟਾਲੇ।
ਠੀਕ ਠਾਕ ਜੀ, ਵਧੀਆ। ਹੋਰ ਸੁਣਾਓ? ਓਕੇ ਓਕੇ, ਹਲੋ।
ਤੇ ਇੱਥੇ ਮਿਲ ਗਏ ਸੀਗੇ Gopi Longia ਨੂੰ ਚਾਹਣ ਵਾਲੇ, ਜਿਹੜੇ ਉਹਨਾਂ ਦੇ ਗਾਣਿਆਂ ਨੂੰ ਬਹੁਤ ਪਿਆਰ ਕਰਦੇ ਆ। ਬਟਾਲੇ ਤਾਂ ਪਹੁੰਚ ਕੇ ਮੈਂ ਹਸਬੰਡ ਨੂੰ ਬੋਲਿਆ, ਮੈਂ ਕਿਹਾ ਬੱਚਿਆਂ ਲਈ ਕੁਝ ਖਾਣ ਲਈ ਤਾਂ ਲੈ ਲਵਾਂ, ਉਹਨਾਂ ਨੇ ਤਾਂ ਦੇਖਣਾ ਵੀ ਜੇ ਮਾਮੀ ਆਈ ਹੈ ਤੇ ਕੁਝ ਲੈ ਕੇ ਨਹੀਂ ਆਈ ਖਾਣ ਨੂੰ। ਤੇ ਤੁਹਾਨੂੰ ਤਾਂ ਪਤਾ ਹੈ ਕਿ ਬੱਚਿਆਂ ਨੇ ਤਾਂ ਭਾਵੇਂ ਛੋਟੀ ਜਿਹੀ ਦਸ ਰੁਪਏ ਦੀ ਚੀਜ਼ ਕਿਉਂ ਨਾ ਲੈ ਕੇ ਜਾਓ, ਉਹਨਾਂ ਨੂੰ ਕਿੰਨਾ ਚਾਅ ਚੜ੍ਹ ਜਾਂਦਾ, ਖੁਸ਼ੀ ਹੋ ਜਾਂਦੀ ਉਨੀ ਕੁ ਚੀਜ਼ ਦੇਖ ਕੇ। ਤੇ ਮੈਂ ਤਾਂ ਜੋ ਜੋ ਦੁਕਾਨ ਤੇ ਸਮਾਨ ਸੀਗਾ ਬੱਚਿਆਂ ਵਾਲਾ ਸਾਰਾ ਹੀ ਪੈਕ ਕਰਵਾ ਲਿਆ ਥੋੜਾ ਥੋੜਾ ਕਰਕੇ। ਇਹ ਦੀਦੀ ਹੁਣਾਂ ਦੇ ਪਿੰਡ ਦੀ ਐਂਟਰੀ ਹੈ, ਇੱਥੋਂ ਦੀਦੀ ਦਾ ਪਿੰਡ ਅੱਧਾ ਕਿਲੋਮੀਟਰ ਆ। ਤੇ ਅਸੀਂ ਪਹੁੰਚ ਗਏ ਹਾਂ ਦੀਦੀ ਹੁਣਾਂ ਦੇ ਪਿੰਡ। ਤੇ ਪਿੰਡ ਪਹੁੰਚਦੇ ਹੀ ਬੱਚਿਆਂ ਨੇ Gopi Longia ਨੂੰ ਲਿਆ ਪਛਾਣ। ਤੇ ਅਸੀਂ ਤਾਂ ਖੁਦ ਸਰਪ੍ਰਾਈਜ਼ ਦੇਣ ਆਏ ਸੀਗੇ ਤੇ ਬੱਚੇ ਰੌਲਾ ਪਾਉਣ ਲੱਗੇ ਤੇ ਉਹਨਾਂ ਨੂੰ ਕਰਾਇਆ ਚੁੱਪ ਵੀ ਚੁੱਪ ਕਰ ਜੋ, ਦੱਸਣਾ ਨਹੀਂ ਹੈਗਾ, ਅਸੀਂ ਸਰਪ੍ਰਾਈਜ਼ ਦੇਣ ਆਏ ਉਹਨਾਂ ਨੂੰ। ਤੇ ਸਭ ਤੋਂ ਪਹਿਲਾਂ ਭੇਜਿਆ ਦੀਪ ਨੂੰ ਦੀਦੀ ਹੁਣਾਂ ਦੇ ਘਰ, ਜਿੱਥੇ ਦੀਪ ਨੂੰ ਪਹਿਲਾਂ ਹੀ ਸਮਝਾ ਦਿੱਤਾ ਸੀਗਾ ਕਿ ਦੱਸ ਦਿਓ ਪਰਮਜੀਤ ਦੀਦੀ ਨੂੰ ਮਿਲਣਾ। ਤੇ ਉੱਥੇ ਆ ਕੇ ਭਾਜੀ ਭਾਜੀ ਬੋਲਦੇ ਕਿ ਕੌਣ ਆ, ਤੇ ਦੀਪ ਬੋਲਦਾ ਕਿ ਆਜੋ ਬਾਹਰ ਸਾਹਿਬ ਆਏ ਆ। ਤੇ ਫੇਰ ਕੀ ਸੀ, ਉਹਨਾਂ ਦੇ ਤਾਂ ਸਾਰੇ ਘਰ ਦੇ ਬਾਹਰ ਆ ਗਏ। ਉਹਨਾਂ ਨੂੰ ਇਦਾਂ ਹੋਇਆ ਕਿ ਪਤਾ ਨਹੀਂ ਕੌਣ ਆਇਆ, ਬਲੈਕ ਡਰੈਸ ਫੁੱਲ ਪਾਈ ਹੋਆ, ਦੀਪ ਨੇ ਪੂਰੀ ਆਪਣੀ ਯੂਨੀਫਾਰਮ ਪਾਈ ਸੀ। ਜਦੋਂ ਸਾਰੇ ਜਣੇ ਬਾਹਰ ਆਏ ਤਾਂ ਸਾਰੇ ਸਰਪ੍ਰਾਈਜ਼ ਹੋ ਗਏ ਦੇਖ ਕੇ ਕਿ Gopi Longia ਆਇਆ। ਦੀਦੀ ਸੀਗੇ ਆਪਣੇ ਰੂਮ ਦੇ ਵਿੱਚ ਤੇ ਉਹਨਾਂ ਨੂੰ ਬਾਅਦ ਦੇ ਵਿੱਚ ਪਤਾ ਲੱਗਿਆ। ਹੁਣ ਤੁਸੀਂ ਦੀਦੀ ਦੇ ਫੇਸ ਦੇ ਰਿਐਕਸ਼ਨ ਚੈੱਕ ਕਰੋ, ਦੀਦੀ ਤਾਂ ਰੋਣ ਹੀ ਲੱਗ ਗਏ ਆਪਣੇ ਭਰਾ ਨੂੰ ਮਿਲ ਕੇ। ਤੇ ਇਹ ਹੈਗੇ ਆ ਹਸਬੈਂਡ ਦੇ ਰੀਅਲ ਸਿਸਟਰ।
ਮੂੰਹ ਦੇਖੋ ਇਹਦਾ। ਹੈਂ? ਹਾਂ, ਸਤਿ ਸ਼੍ਰੀ ਅਕਾਲ। ਹੋਰ ਮੈਂ ਕਿੱਦਾਂ? ਮੈਂ ਰੋਣ ਲੱਗ ਪਈ ਵੀ ਇਹਦੀ ਸ਼ਕਲ ਦਾ ਸ਼ਕਲ ਦਾ ਦੇਖ।
ਇੱਥੇ ਵੀਡੀਓ ਇਮੋਸ਼ਨਲ ਹੋ ਗਈ ਸੀ, ਦੀਦੀ ਦੇਖ ਕੇ ਲੱਗ ਗਏ ਰੋਣ। ਹਸਬੈਂਡ ਨੇ ਮਿਲਿਆ ਬੱਚਿਆਂ ਨੂੰ ਤੇ ਫਿਰ ਅਸੀਂ ਪੀਤਾ ਚਾਹ ਪਾਣੀ, ਥੋੜੀ ਦੇਰ ਬੈਠ ਕੇ ਗੱਲਾਂ ਬਾਤਾਂ ਕੀਤੀਆਂ। ਇੰਨੇ ਨੂੰ ਲੱਗ ਗਈ ਸੀ ਬਾਰਿਸ਼ ਹੋਣ। ਤੇ ਇੱਕ ਵਾਰ ਫੇਰ ਸਾਰਿਆਂ ਨੂੰ ਮਿਲ ਕੇ ਸਤਿ ਸ੍ਰੀ ਅਕਾਲ ਬੁਲਾ ਕੇ ਅਸੀਂ ਚੱਲੇ ਸੀ ਪਿੰਡ ਨੂੰ ਵਾਪਸ। ਫਿਰ ਅਸੀਂ ਜਾਂਦੇ ਜਾਂਦੇ ਸੋਚਿਆ ਕਿ ਕਿਉਂ ਨਾ ਭੂਆ ਜੀ ਘਰ ਵੀ ਜਾ ਕੇ ਆਈਏ।
ਵੀ ਉਹਨਾਂ ਦਾ ਪਿੰਡ ਵੀ ਰਾਹ 'ਚ ਹੀ ਪੈਂਦਾ। ਦੇਖਿਆ, ਸਾਡੇ ਆਂਦਿਆਂ ਨੂੰ ਫਾਟਕ ਖੁੱਲ ਗਿਆ ਤੇ ਅਸੀਂ ਪਹੁੰਚ ਗਏ ਆ ਭੂਆ ਜੀ ਹੁਣਾਂ ਦੇ ਪਿੰਡ। ਤੇ ਭੂਆ ਹੁਣਾਂ ਨੂੰ ਅਸੀਂ ਪਹਿਲਾਂ ਹੀ ਆਂਦੇ ਆਂਦੇ ਰਸਤੇ 'ਚ ਕਾਲ ਕਰਤੀ ਸੀ ਕਿ ਅਸੀਂ ਆਉਂਦੇ ਪਏ ਆ। ਭਾਜੀ ਤੇ ਭੂਆ ਜੀ ਆ ਗਏ ਸੀ ਘਰੋਂ ਬਾਹਰ ਸਾਨੂੰ ਲੈਣ ਲਈ। ਪਹਿਲਾਂ ਭੂਆ ਜੀ ਹੁਣੀ ਪਠਾਨਕੋਟ ਰਹਿੰਦੇ ਸੀ, ਪਰ ਹੁਣ ਇਹਨਾਂ ਨੇ ਬਟਾਲੇ ਹੀ ਘਰ ਲੈ ਲਿਆ। ਇੱਕ ਚੀਜ਼ ਦਾ ਫਾਇਦਾ ਹੋ ਜਾਂਦਾ, ਬੰਦਾ ਇੱਕ ਵਾਰ 'ਚ ਹੀ ਦੋਵੇਂ ਰਿਸ਼ਤੇਦਾਰੀਆਂ 'ਚ ਘੁੰਮ ਆਂਦਾ ਤੇ ਸਾਰੇ ਨੇੜੇ ਨੇੜੇ ਹੋਣ। ਭੂਆ ਜੀ ਘਰ ਆ ਕੇ ਚਾਹ ਪਾਣੀ ਪੀਤਾ ਤੇ ਹਸਬੰਡ ਨੇ ਕੀਤੀਆਂ ਆਪਣੀਆਂ ਪੁਰਾਣੀਆਂ ਬਚਪਨ ਵਾਲੀਆਂ ਯਾਦਾਂ ਤਾਜ਼ੀਆਂ। ਗੱਲਾਂ ਬਾਤਾਂ ਖਤਮ ਹੋਣ ਤੋਂ ਬਾਅਦ ਫਿਰ ਅਸੀਂ ਖਾਣਾ ਖਾਦਾ। ਖਾਣਾ ਖਾ ਕੇ ਅਸੀਂ ਭੂਆ ਜੀ ਹੁਣਾਂ ਘਰੋਂ ਤੁਰ ਪਏ। ਜਾਣ ਲੱਗੇ ਖਿੱਚੀ ਫੈਮਿਲੀ ਫੋਟੋ। ਸਾਨੂੰ ਪਿੰਡ ਪਹੁੰਚਦਿਆਂ ਨੂੰ ਹੋ ਗਈ ਰਾਤ। ਇਹਦੇ ਨਾਲ ਹੀ ਵੀਡੀਓ ਹੁੰਦੀ ਇੱਥੇ ਹੀ ਖਤਮ। Bye bye.